ਅੱਜ ਇਸ ਪਿਆਰੇ ਜਿਹੇ ਝੋਲੇ ਦੇ ਵਿੱਚ ਬਹੁਤ ਖਾਸ ਆਈਟਮਾਂ ਹੈਗੀਆਂ ਜੋ ਹੱਥ ਦੇ ਨਾਲ ਤਿਆਰ ਕੀਤੀਆਂ ਹੋਈਆਂ। ਤੁਸੀਂ ਕਿਸੇ ਵੀ ਰਿਸ਼ਤੇ ਨੂੰ ਜਿਹੜਾ ਹੈ ਇੱਕ ਤੋਹਫੇ ਵਜੋਂ ਦੇ ਸਕਦੇ ਹੋ, ਜੋ ਕਿ ਬਹੁਤ ਖਾਸ ਅਸੀਂ ਪਿਆਰ ਨਾਲ ਤੁਹਾਡੇ ਲਈ ਹੱਥ ਨਾਲ ਤਿਆਰ ਕਰਦੇ ਹਾਂ। ਸਭ ਤੋਂ ਹੈਗੇ ਆ ਇਹ ਫਰੇਮ ਜਿਹੜੇ ਤੁਸੀਂ ਮੇਰੇ ਪਿੱਛੇ ਲੱਗੇ ਹਮੇਸ਼ਾ ਵੇਖਦੇ ਹੋ ਤੇ ਮੈਨੂੰ ਕਹਿੰਦੇ ਹੋ ਕਿ ਇਹਦੇ ਨਾਲ ਦੀਆਂ ਕੁਝ ਆਈਟਮਾਂ ਜਿਹੜੀਆਂ ਵੀ ਤਿਆਰ ਕਰੋ। ਇਹ ਤੇ ਤੁਸੀਂ ਇਹ ਪੋਟਲੀ ਬੈਗ ਸਗਨ ਦੇ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ, ਅਲੱਗ ਵੀ ਤੋਂ ਵੀ ਲੈ ਸਕਦੇ ਹੋ ਤੇ ਇਹ ਗਿਫਟ ਹੈਂਪਰ ਦੇ ਵਿੱਚ ਵੀ ਲੈ ਸਕਦੇ ਹੋ। ਇਹ ਪੋਟਲੀ ਬੈਗ ਜਿਹੜਾ ਹੈ ਫੁਲਕਾਰੀ ਦੇ ਨਾਲ ਤਿਆਰ ਕੀਤਾ ਹੋਇਆ। ਖਾਸ ਕਰਕੇ ਪੱਖੀਆਂ ਜਿਹੜੀ ਇਹ ਚੀਜ਼ ਹਮੇਸ਼ਾ ਜਿਹੜੀ ਆ ਪੀੜ੍ਹੀ ਦਰ ਪੀੜ੍ਹੀ ਲੋਕ ਸੰਭਾਲ ਕੇ ਰੱਖਦੇ ਆ, ਸੋ ਇਹ ਜਿਹੜੀ ਤੁਸੀਂ ਦੇ ਸਕਦੇ ਹੋ। ਤੇ ਇਹ ਖਾਸ ਅਸੀਂ ਲੈ ਕੇ ਆਏ ਆ ਜਿਹੜੀਆਂ ਫੱਟੀਆਂ ਇਹ ਦੇਸੀ ਮਹੀਨੇ ਵਾਲੀਆਂ, ਵੈਸੇ ਤਾਂ ਤੁਸੀਂ ਊੜੇ ਆੜੇ ਵਾਲੀਆਂ ਵੀ ਖਰੀਦ ਸਕਦੇ ਹੋ। ਇਹ ਵੀ ਜਿਹੜੀ ਹੈ ਅਸੀਂ ਖਾਸ ਨਵੀਂ ਐਡੀਸ਼ਨ ਜਿਹੜੀ ਫੱਟੀ ਬਣਵਾਈ ਹੈ ਤੇ ਇਹ ਤੁਸੀਂ ਖਰੀਦ ਸਕਦੇ ਹੋ। ਝੋਲੇ ਤੇ ਸਾਡੇ ਕੋਲ ਹੁੰਦੇ ਹੁੰਦੇ ਆ। ਇਸ ਪੂਰੇ ਪੈਕੇਜ ਨੂੰ ਤੁਸੀਂ ਜਿਹੜਾ ਹੈ ਗਿਫਟ ਵਜੋਂ, ਤੋਹਫੇ ਵਜੋਂ ਕਿਸੇ ਨੂੰ ਵੀ ਦੇ ਸਕਦੇ ਹੋ।